Nawanshahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਸਾਰੇ ਸਾਥੀਆਂ ਨੂੰ ਅਪੀਲ ਹੈ ਵੀ ਇਹ ਉਹ ਸਾਡੇ ਸਾਥੀ ਹੈਗੇ, ਸਾਡੇ ਗੁਰੂ ਹੈਗੇ, ਜਿਨ੍ਹਾਂ ਨੇ ਸਾਨੂੰ ਝੂਠ ਬੋਲਣਾ ਨਹੀਂ ਸਿਖਾਇਆ, ਸਾਨੂੰ ਸੱਚ ਬੋਲਣਾ ਸਿਖਾਇਆ ਕਿ ਸੱਚ ਦੀ ਰਾਹ ਚੱਲਦੇ ਰਹੋ, ਆਪੇ ਜੇ ਤੁਸੀਂ ਇਕੱਲੇ ਵੀ ਤੁਰੋਗੇ, ਕਾਰਵਾਂ ਆਪੇ ਜੁੜਦਾ ਜਾਏਗਾ। ਸਾਥੀਓ, ਅਸੀਂ ਕੋਈ ਤੁਹਾਡੇ ਵਾਂਗੂ ਆਮ ਵਰਕਰ ਸੀਗੇ। ਜਦੋਂ ਇਹ ਜਿਹੜੀ ਜਥੇਬੰਦੀਆਂ ਪਹਿਲਾਂ ਰਹੀਆਂ, ਉਹਨਾਂ ਦੇ ਜਦੋਂ ਵੱਲੋਂ ਸਾਡੇ ਕਰਮਚਾਰੀਆਂ ਦਾ ਕੰਮ ਜਾਂ ਸਾਡਾ ਜਿਹੜੇ ਬੰਦੇ ਬਾਹਰੋਂ ਬਦਲ ਕੇ ਆਏ, ਉਹਨਾਂ ਦੀ ਸੁਣਵਾਈ ਨਹੀਂ ਹੁੰਦੀ ਸੀਗੀ, ਤਾਂ ਇਹ ਜਥੇਬੰਦੀ ਹੋਂਦ ਵਿੱਚ ਆਈ। ਤੇ ਸਾਡੇ ਜਿਹੜੇ ਸਾਡੇ ਸਾਥੀ ਸੀਨੀਅਰ ਲੀਡਰ, ਉਹਨਾਂ ਸਾਨੂੰ ਦੱਸਿਆ ਕਿ ਚੱਲਦੇ ਰਹੋ ਅੱਗੇ, ਇੱਕ ਦਿਨ ਤੁਸੀਂ ਆਪੇ ਕਾਮਯਾਬ ਹੋਵੋਗੇ। ਔਰ ਪਿਛਲੀ ਵਾਰੀ ਤੁਸੀਂ ਸਾਨੂੰ ਵੋਟਾਂ ਪਾ ਕੇ ਮਾਨਤਾ ਵਿੱਚ ਵੀ ਲਿਆਂਦਾ। ਤੇ ਸਾਥੀਓ, ਤੇ ਸਾਡੇ ਪ੍ਰਧਾਨ ਨੱਥਾ ਸਿੰਘ ਲਈ ਜ਼ੋਰਦਾਰ ਕਲੈਪਿੰਗ ਹੋਣੀ ਚਾਹੀਦੀ ਹੈ। ਉਹਨਾਂ ਨੇ ਰਿਟਾਇਰਮੈਂਟ ਤੋਂ ਬਾਅਦ ਯੂਨੀਅਨ ਦੀ ਜਿਹੜੀ ਪ੍ਰੋਜੈਕਟ ਦੀ ਪ੍ਰਧਾਨਗੀ ਹੈ, ਜਦੋਂ ਰਿਟਾਇਰ ਅੱਜ ਨਹੀਂ ਹੋਏ, ਬੜੇ ਸਾਲ ਹੋ ਗਏ ਆ, ਉਹਨਾਂ ਨੇ ਪ੍ਰਧਾਨਗੀ ਜਿਹੜੀ ਸੀਗੀ, ਅੱਗੇ ਜਿਹੜੀ ਟੀਮ ਸਾਡੇ ਵਰਗੇ ਜਿਹੜੇ ਕੰਮ ਕਰਨ ਵਾਲੇ EMPLOYEE ਸੀਗੇ, ਉਹਨਾਂ ਦੇ ਮੋਢਿਆਂ ਤੇ ਸੌਂਪੀ। ਅੱਜ ਉਹਨਾਂ ਨੂੰ ਉਹਨਾਂ ਦੇ ਆਸ਼ੀਰਵਾਦ ਆ, ਉਹ ਕੰਮ ਕਰ ਰਹੇ ਉੱਥੇ। ਸ਼ੌਕ ਵਾਂਗੂ ਨਹੀਂ ਹੈ ਵੀ ਮੈਂ ਤਲਵਾੜੇ ਵੀ ਇਰੀਗੇਸ਼ਨ ਦਾ ਵੀ ਪ੍ਰਧਾਨ, ਪਾਵਰ ਲਿੰਕ 'ਚ ਵੀ ਪ੍ਰਧਾਨ, ਨੰਗਲ ਵੀ ਪ੍ਰਧਾਨ। ਉਹ ਕਿੰਨੀ ਕੁ ਜਗ੍ਹਾ ਪ੍ਰਧਾਨ ਰਹੇਗਾ, ਕਿੰਨੀ ਕੁ ਪ੍ਰਧਾਨਗੀ ਲੈਣੀਆਂ, ਇੰਨੀਆਂ ਫੋਕੀਆਂ ਪ੍ਰਧਾਨਗੀਆਂ। ਤੇ ਸਾਥੀਓ, ਸਭ ਤੋਂ ਪਹਿਲਾਂ ਮੈਂ ਸਾਡੇ ਬੁਲਾਰੇ ਸਾਥੀ
ਆ ਜਾਓ ਇੱਧਰ। ਅੱਜ ਮਾੜੀ ਮੇਰੀ ਰਿਕਾਰਡਿੰਗ ਬਣਾ ਲਿਓ ਯਾਰ, ਘਰ ਦੇ ਮੇਰੇ ਕੋਲ ਕਹਿੰਦੇ ਗਲਾ ਬਿਠਾ ਲਿਆ, ਬੋਲਦਾ ਕੀ ਤੂੰ?
ਪ੍ਰਧਾਨ ਜੀ, ਸਾਡੇ BBMB ਦੇ ਵਿੱਚ ਡੇਲੀ ਵੇਜਰ, ਕੰਟਰੈਕਟ ਵਾਲੇ ਤੇ ਪਾਰਟ ਟਾਈਮ ਵਾਲੇ ਬੰਦੇ ਹੈਗੇ ਆ, ਉਹਨਾਂ ਦੇ ਰੈਗੂਲਰ ਕਰਾਉਣ ਦੇ ਵਿੱਚ ਤੁਸੀਂ ਅੱਗੇ ਕੀ ਯੋਗਦਾਨ ਦਿਓਗੇ ਜੀ?
ਫੜ ਕੇ ਰੱਖੋ।
ਉਹ ਨਹੀਂ ਹੁੰਦਾ।
ਦੇਖੋ, ਡੇਲੀ ਵੇਜ ਕੰਟਰੈਕਟ ਵਾਲੇ, ਆਊਟਸੋਰਸਿੰਗ ਵਾਲੇ, ਪੰਜਾਬ ਦੇ ਵਿੱਚ 2016 ਦਾ ਇੱਕ ਕਾਨੂੰਨ ਬਣਿਆ ਹੋਇਆ ਹੈ, ਪਰ ਉਹਨੂੰ ਲਾਗੂ ਨਹੀਂ ਕੀਤਾ ਜਾ ਰਿਹਾ, ਜਦ ਕਿ ਸੁਪਰੀਮ ਕੋਰਟ ਨੇ ਬਹੁਤ ਸਾਰੀਆਂ ਜੱਜਮੈਂਟਸ ਦਿੱਤੀਆਂ, ਜਿਹਦੇ ਵਿੱਚ ਬਰਾਬਰ ਕੰਮ ਬਰਾਬਰ ਦੀ ਤਨਖਾਹਾਂ ਦਾ ਸਵਾਲ ਹੈ, ਜਿਹਦੇ ਵਿੱਚ ਰੀਸੈਂਟਲੀ ਜੱਜਮੈਂਟ ਆਈਆਂ ਨੇ ਕਿ ਜਿਨ੍ਹਾਂ ਨੇ 3 ਸਾਲ ਕੀਤੇ ਆ, ਉਹਨਾਂ ਨੂੰ ਪੱਕਿਆਂ ਕੀਤਾ ਜਾਣਾ ਚਾਹੀਦਾ। ਇਸ ਲਈ ਇਹ ਜਦੋਜਹਿਦ ਜਾਰੀ ਰਹਿਣੀ ਚਾਹੀਦੀ ਹੈ ਔਰ BBMB ਦੇ ਉੱਤੇ ਮਾਨਤਾ ਪ੍ਰਾਪਤ ਯੂਨੀਅਨ ਨੇ ਜੋ ਪਿਛਲੇ ਸਮੇਂ 'ਚ ਕੰਮ ਕੀਤੇ ਆ, ਮੈਂ ਸਮਝਦਾ ਕਿ ਇਹ ਇਹਨਾਂ ਦਾ ਮੁੱਖ ਮੁੱਦਾ ਹੋਣਾ ਚਾਹੀਦਾ। ਹੁਣ ਡੇਲੀ ਵੇਜ ਕੰਟਰੈਕਟ ਵਾਲੇ ਜਾਂ ਰੀਐਮਪਲੋਇਮੈਂਟ ਵਾਲੇ ਜਿਹੜੇ ਹੈ, ਮੁੱਖ ਮੁੱਦਾ ਬਣਾ ਕੇ ਤੇ ਲੜਾਈ ਦੇਣੀ ਚਾਹੀਦੀ ਹੈ। ਇਹ ਲੜਾਈ ਬਹੁਤ ਸੌਖਿਆਂ ਜਿੱਤੀ ਜਾ ਸਕਦੀ ਹੈ।
ਦੋ ਨਵੀਆਂ ਗੱਡੀਆਂ ਆ ਰਹੀਆਂ ਤੇ ਬਾਕੀ ਜਿਹੜਾ ਡੈਮ ਸਾਈਡ ਦਾ ਫਸਟ ਸਟੇਸ਼ਨ ਹੈਗਾ, ਇਹ ਪੂਰਾ ਰੈਨੋਵੇਟ ਦੁਬਾਰਾ ਹੋਣ ਜਾ ਰਿਹਾ ਵਾ। ਇਹਨਾਂ ਸ਼ਬਦਾਂ ਦੇ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇੱਕ ਵਾਰੀ ਵੋਟ ਪਾ ਕੇ ਕਾਮਯਾਬ ਫਿਰ ਤੁਸੀਂ ਕਰਨਾ ਵਾ। ਧੰਨਵਾਦ ਜੀ।
ਹਾਂਜੀ ਪਰਮਿੰਦਰ ਜੀ, ਸਾਡਾ ਬਾਰ-ਬਾਰ ਮੁੱਦਾ ਇੱਕੋ ਹੀ ਆ ਕਿ ਇਨਸੈਂਟਿਵ ਨਹੀਂ 2 ਸਾਲਾਂ ਦਾ ਮਿਲਿਆ, ਉਹਦੇ ਬਾਰੇ 'ਚ ਤੁਹਾਡੀ ਯੂਨੀਅਨ ਕੀ ਕਰੇਗੀ?
ਦੇਖੋ ਜੀ, 16 ਤਰੀਕ ਨੂੰ ਸਾਡੇ ਇਲੈਕਸ਼ਨ ਹੈਗੇ ਆ, ਇਲੈਕਸ਼ਨਾਂ ਦੀ ਕੈਂਪੇਨ ਚੱਲ ਰਹੀ ਹੈਗੀ ਹੈ ਤੇ ਸਭ ਤੋਂ ਜਿਹੜਾ ਮੇਨ ਮੁੱਦਾ ਇੱਥੇ ਚੱਲ ਰਿਹਾ ਹੈਗਾ ਇਨਸੈਂਟਿਵ ਪਿਛਲੇ 2 ਸਾਲ ਤੋਂ ਰੁਕਿਆ ਹੋਇਆ ਆ, 23 ਤੋਂ ਬਾਅਦ ਸਾਨੂੰ ਨਹੀਂ ਮਿਲਿਆ। ਉਹਦੇ ਵਿੱਚ ਪੰਜਾਬ ਵਿੱਚ ਜਿਹੜੇ ਲਗਾਤਾਰ ਫਲੱਡ ਆ ਰਹੇ ਹੈਗੇ ਆ, ਸਟੇਟ ਵੱਲੋਂ ਇਹ ਕਿਹਾ ਜਾ ਰਿਹਾ ਹੈਗਾ ਕਿ ਹਾਂ ਵੀ ਸਾਡੇ ਕੋਲ ਫੰਡਾਂ ਦੀ ਕਮੀ ਹੈਗੀ ਆ, ਪਰ ਜਿਹੜੀ ਸਾਡੀ ਜਥੇਬੰਦੀ ਹੈਗੀ ਆ ਲਗਾਤਾਰ ਚੇਅਰਮੈਨ ਦੇ ਸੰਪਰਕ 'ਚ ਹੈਗੀ ਆ ਤੇ ਚੇਅਰਮੈਨ ਵੱਲੋਂ ਅਸੀਂ ਜੈਸ ਵੀ ਕਰਵਾਈ ਹੋਈ ਆ ਤੇ ਚੇਅਰਮੈਨ ਨੇ ਇਹ ਵੀ ਕਿਹਾ ਹੈ ਕਿ ਅਸੀਂ ਜਿਹੜੀ ਹੁਣ ਬੋਰਡ ਮੀਟਿੰਗ 'ਚ ਲੈ ਕੇ ਜਾਵਾਂਗੇ ਇਨਸੈਂਟਿਵ, ਤੇ ਜੇ ਉਹ ਉੱਥੋਂ ਹੱਲ ਨਹੀਂ ਹੁੰਦਾ ਹੈਗਾ ਤੇ ਇੱਕ ਨਵਾਂ 2800 ਮੈਗਾਵਾਟ ਦਾ ਇੱਕ ਨਵਾਂ ਪਲਾਂਟ ਲੱਗ ਰਿਹਾ, ਜਿਹਦੇ ਵਿੱਚ BBMB ਦੇ ਜਿਹੜੇ ਕਰਮਚਾਰੀ ਸਾਰੇ ਉੱਥੇ ਹੀ ਕੰਮ ਕਰਨਗੇ, ਨਵੇਂ ਰੋਜ਼ਗਾਰ ਵੀ ਹਾਂ ਵੀ ਇਹਨਾਂ ਦੇ ਬੱਚਿਆਂ ਨੂੰ ਮਿਲੇਗਾ ਤੇ ਉਹਦਾ ਜਿਹੜਾ ਫੰਡ ਜਦੋਂ ਵੀ ਰਿਲੀਜ਼ ਹੁੰਦਾ ਉਹਦੇ ਵਿੱਚ ਸਾਨੂੰ ਇਨਸੈਂਟਿਵ ਦੇ ਦਿੱਤਾ ਜਾਏਗਾ ਤੇ ਉਹ ਇਸ ਸਾਲ ਦੇ ਐਂਡ ਵਿੱਚ ਜਾਂ ਅਗਲੇ ਫਾਈਨੈਂਸ਼ੀਅਲ ਈਅਰ ਸ਼ੁਰੂ ਹੋ ਜਾਣਾ ਹੈ।
ਆ ਗਿਆ ਜੀ, ਆ ਗਿਆ, ਬੱਬਰ ਸ਼ੇਰ ਆ ਗਿਆ।
ਸ਼ੁਰੂ ਕਰ ਦਿੱਤਾ ਹੈ, ਜਲਦੀ ਉਹ ਵੀ ਬਣਨੇ ਸ਼ੁਰੂ ਹੋ ਜਾਣਗੇ। ਹਾਂਜੀ।
ਇੱਕ ਸਲੋ ਰੋਡ ਦੇ ਉੱਤੇ ਜਿਹੜੀ ਹੈ ਜਦੋਂ ਵੀ ਟੁੱਟਦੀ ਆ, ਉਸ ਦਾ ਪਾਣੀ ਦਾ ਲੈਵਲ ਕਿਉਂਕਿ ਠੀਕ ਨਹੀਂ ਹੁੰਦਾ, ਬਰਸਾਤ ਵਾਲਾ ਪਾਣੀ ਆਉਂਦਾ, ਉਹਦੇ ਉੱਤੇ ਵੀ ਕੀਤਾ ਜਾਏਗਾ ਕੋਈ ਐਤਕੀ ਵਰਕ ਵਗੈਰਾ ਕਿ ਨਹੀਂ?
ਨਹੀਂ ਜੀ, ਉਹਦੇ ਜਿਹੜੇ ਮੇਨ ਹੋਲ ਆ ਉੱਚੇ ਚੱਕ ਕੇ ਪ੍ਰੋਪਰ ਤਰੀਕੇ ਨਾਲ ਕਰਾਵਾਂਗੇ।
ਜਿਹੜਾ ਪਾਣੀ ਬਰਸਾਤੀ ਪਾਣੀ ਉਹਦਾ ਨਿਕਾਸ ਵਗੈਰਾ ਕੋਈ?
ਤੇ ਸਲੋ ਰੋਡ ਤਾਂ ਸਲੋ ਰੋਡ ਤਾਂ ਸਹੀ ਟਾਈਮ ਕੱਢ ਗਈ ਹੈ ਜੀ।
ਹਾਂ,
ਲੁੱਕ ਦੀ ਸੜਕ ਜਿੰਨਾ ਟਾਈਮ ਕੱਢਣਾ ਚਾਹੁੰਦੀ ਉਨਾ ਕੱਢ ਗਈ ਹੈ।
ਪਰ 3 ਸਾਲਾਂ ਤੋਂ ਉੱਦਾਂ ਹੀ ਟੁੱਟੀ ਹੋਈ ਆ ਉਹ ਤਾਂ, ਚਲੋ ਉਹਦੇ ਵੱਲ ਧਿਆਨ ਨਹੀਂ ਦਿੰਦਾ ਕੋਈ ਵੀ।
ਨਹੀਂ ਜੀ, ਦੇਖੋ ਜੀ, ਅਸੀਂ ਤਾਂ ਟੈਂਡਰ ਲਾਇਆ ਹੁਣ ਸਲੋ ਰੋਡ ਦਾ।
ਨਹੀਂ ਨਹੀਂ, ਕੁਐਸਚਨ ਤੇ
ਹੋਰ ਵੀ ਤੁਹਾਨੂੰ ਮੈਂ ਦੱਸਦਾ, ਇਹ ਟਾਈਮ ਬਾਉਂਡ ਹੁੰਦਾ।
ਹਾਂ।
ਇਹ ਕਾਂਗਰਸ ਦੇ ਰਾਜ 'ਚ 2021 'ਚ ਰੇਲਵੇ ਰੋਡ ਬਣੀ ਸੀ, 21 'ਚ ਹੀ ਟੁੱਟ ਗਈ। ਔਰ ਉਹੀ ਬੰਦੇ ਅੱਜ ਇਕੱਠੇ ਕਰਕੇ, ਮਤਲਬ ਮੈਨੂੰ ਸਮਝ ਨਹੀਂ ਆਉਂਦੀ ਕਿਹੜੇ ਮੂੰਹ ਦੇ ਨਾਲ ਸਾਬਕਾ MLA ਸੜਕ 'ਤੇ ਘੁੰਮਦਾ ਪਿਆ ਸੀ, ਮਤਲਬ ਲੋਕਾਂ ਨੂੰ ਚੱਕਦਾ ਪਿਆ ਸੀ, ਉਤਸ਼ਾਹਿਤ ਕਰਦਾ ਸੀ, ਦੇਖੋ ਐਂ ਹੋ ਗਿਆ, ਐਂ ਹੋ ਗਿਆ। ਉਹਦੇ ਟਾਈਮ 'ਚ ਬਣੀ ਆ, 15 ਦਿਨਾਂ 'ਚ ਟੁੱਟ ਗਈ ਸੀ।
ਔਰ ਟਾਈਮ ਬਾਉਂਡ ਸੜਕ ਹੁੰਦੀ ਆ। ਫਿਰ ਵੀ ਮੈਂ ਧੰਨਵਾਦ ਕਰਦਾ ਪੰਜਾਬ ਦੇ ਮੁੱਖ ਮੰਤਰੀ ਦਾ, ਜਿਹਨੇ ਇਜਾਜ਼ਤ ਦੇ ਦਿੱਤੀ ਹੈ ਸੜਕ ਬਣਾਉਣ ਦੀ।
ਠੀਕ ਹੈ ਜੀ।
ਇਸ ਤੋਂ ਪਹਿਲਾਂ ਗੱਲ ਕੀਤੀ ਗਈ ਕਿ ਸਲੋ ਰੋਡ ਤੇ ਜਿਹੜਾ ਪਾਣੀ ਖੜਦਾ ਵਾ, ਮੈਂ ਦੱਸਣਾ ਚਾਹੁੰਦਾ ਕਿ ਲਲਿਤ ਮੋਹਨ ਪਾਠਕ ਜੀ ਅਤੇ ਜਿਹੜੇ ਸਾਡੇ ਨਗਰ ਕੌਂਸਲ ਦੇ ਪ੍ਰਧਾਨ ਬਲਵਿੰਦਰ ਕੌਰ ਜੀ ਨੇ, ਉਹਨਾਂ ਵੱਲੋਂ ਲਗਾਤਾਰ ਐਕਸੀਅਨ ਸੀਵਰੇਜ ਬੋਰਡ ਨਾਲ ਤਾਲਮੇਲ ਬਣਾ ਕੇ ਜਲਦ ਹੀ ਇੱਕ ਵੱਡੀ suction machine, super suction machine ਆਊਗੀ ਤੇ ਜਿਹੜੀਆਂ ਸਲੋ ਰੋਡ ਜਾਂ ਰੇਲਵੇ ਰੋਡ ਤੇ ਜਿੱਥੇ ਵੀ ਬਲੋਕੇਜ ਦੀ ਸਮੱਸਿਆ ਹੈਗੀ ਆ, ਉਹ ਕੰਪਲੀਟ ਕੀਤੀ ਜਾਊਗੀ। ਰੋਡ ਬਣਨ ਤੋਂ ਪਹਿਲਾਂ ਜਿਹੜੇ ਇਹ ਗਟਰ ਨੇ, ਇਹਨਾਂ ਦੀ ਸਾਰਿਆਂ ਦੀ ਜਿਹੜੀ ਡੀਸਿਲਟਿੰਗ ਦਾ ਪ੍ਰੋਸੈਸ ਵਾ, ਉਹ ਕੰਪਲੀਟ ਕੀਤਾ ਜਾਊਗਾ, ਕਿਉਂਕਿ ਜਿਹੜਾ ਮੇਨ ਜਿਹੜਾ ਅਸੀਂ ਪਾਣੀ ਦੀ ਸਪਲਾਈ ਦਾ ਤਾਂ ਪ੍ਰਬੰਧ ਨਵਾਂ ਕਰ ਲਿਆ, ਪਰ ਜਿਹੜੀ ਸੀਵਰੇਜ ਲਾਈਨ ਵਾ, ਉਹ ਅਸੀਂ ਪੁਰਾਣੀ ਨੂੰ ਪੂਰੀ ਤਰ੍ਹਾਂ ਸਾਫ਼ ਕਰਕੇ, ਮਤਲਬ ਕਿ ਉਹਨੂੰ ਖਾਲੀ ਕਰਕੇ ਲੋਕਾਂ ਦੇ ਸਪੁਰਦ ਕਰਾਂਗੇ, ਤਾਂ ਕਿ ਜਿਹੜੀ ਸੀਵਰੇਜ ਦੀ ਸਮੱਸਿਆ ਕਰਕੇ ਰੋਡ ਟੁੱਟਦਾ ਵਾ, ਉਹ ਸਮੱਸਿਆ ਨਹੀਂ ਉੱਥੇ ਆਊਗੀ।
ਟੈਂਡਰ ਹੋਇਆ ਔਰ ਜਲਦੀ ਆਪਾਂ ਇਸ ਕੰਮ ਨੂੰ ਨੇੜੇ ਕਰਾਂਗੇ।
ਰੇਲਵੇ ਰੋਡ ਦੇ ਦੁਕਾਨਦਾਰ ਆਸ ਕਰ ਸਕਦੇ ਆ ਕਿ ਅਕਤੂਬਰ ਦੇ ਫਸਟ ਵੀਕ ਤੱਕ ਸ਼ੁਰੂ ਹੋ ਜਾਊਗਾ ਇਹ?
ਉਹ ਤੋਂ ਪਹਿਲਾਂ ਹੋਊਗਾ ਜੀ। ਅਕਤੂਬਰ ਤਾਂ ਬਹੁਤ ਦੇਰ ਆ, ਸਤੰਬਰ ਤੋਂ ਬਾਅਦ।
ਸਤੰਬਰ ਚੱਲ ਰਿਹਾ ਵਾ।
ਸਤੰਬਰ ਚੱਲਦਾ, ਪਹਿਲਾਂ ਹੀ ਹੋਊਗਾ ਜੀ।
ਪ੍ਰਧਾਨ ਜੀ।
ਕਹਿਤਾ ਹੈ ਕਿ ਜਿਹੜਾ ਠੇਕੇਦਾਰ ਬਣਾਊਗਾ ਸੜਕ, ਉਹ 5 ਸਾਲ ਇਹਦੀ ਟੇਕ ਕੇਅਰ ਕਰੂਗਾ ਸੜਕ ਦੀ, ਵਿੱਚ ਕੰਡੀਸ਼ਨ ਰੱਖਤੀ ਹੈ।
ਕਮਲ ਜੀ, ਫਾਟਕ ਦੇ ਕੋਲ ਇੱਕ ਬਹੁਤ ਵੱਡੀ
ਦੂਰੋਂ ਲੈ ਲੈਣੇ।
ਕਰਨ ਨੂੰ ਫੜਾਓ।
ਪਿੱਛੋਂ ਲੈ ਲੈਂਦੇ।
ਚਾਹ ਪੀ ਕੇ ਜਾਇਓ।
ਸੀਵਰੇਜ ਦੀ ਗੱਲ ਕਰਦੇ ਸੀ, ਸੀਵਰੇਜ ਦੇ ਪਾਣੀ ਦੀ, ਉਹਦਾ ਜਿੱਦਾਂ ਹੁਣ ਇਹ ਨਵੀਂ ਰੋਡ ਬਣਨੀ ਹੈ ਤੇ ਉਸ ਤੋਂ ਪਹਿਲਾਂ ਪਹਿਲਾਂ ਉਹ ਸਾਰਾ ਸਿਸਟਮ, ਕਿਉਂਕਿ ਰੋਡ ਗਲੀਆਂ ਪੁਰਾਣੀਆਂ ਟੁੱਟ ਚੁੱਕੀਆਂ ਸੀਗੀਆਂ ਜਦੋਂ ਬਣਾਈ ਸੀਗੀ, ਤੇ ਉਸ ਤੋਂ ਬਾਅਦ ਹੁਣ ਜਿਹੜੀ ਨਵੀਂ ਬਣਨੀ ਹੈ, ਕੰਕਰੀਟ ਦੀ ਰੋਡ ਬਣਨੀ ਹੈ, ਸਾਰਾ ਸਿਸਟਮ ਹੋਏਗਾ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।